ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਕਿਸਾਨ ਭਰਾਵਾਂ ਦਾ ਪਸ਼ੂ ਪਾਲਣ ਮੇਲੇ ਤੇ ਜੀ ਆਇਆਂ ਨੂੰ ਆਖਦੇ ਹਾਂ। ਅੱਜ ਵੀਰ ਜੀ ਸਾਡੇ ਕੋਲੇ ਪਹੁੰਚੇ ਕੁਝ ਜਾਣਕਾਰੀ ਲੈਣ ਦੇ ਲਈ ਤੇ ਅੱਜ ਅ, ਭਾਜੀ ਨੇ ਜਿਹੜੀ ਵਿਜ਼ਿਟ ਕੀਤੀ ਹੈ, ਪਰੋਵੈਲਿਸ ਇੰਡੀਆ ਹੈਲਥ ਕੇਅਰ ਦੇ ਸਟਾਲ ਤੇ ਵਿਜ਼ਿਟ ਕੀਤੀ ਹੈ। ਤੋ ਆਪਣੇ ਪਰੋਵੈਲਿਸ ਇੰਡੀਆ ਹੈਲਥ ਕੇਅਰ ਦੇ ਕਾਫੀ ਦਵਾਈਆਂ ਆਉਂਦੀਆਂ ਨੇ, ਜਿਹੜੀਆਂ ਸਭ ਤੋਂ ਵਧੀਆ ਆਪਣੇ ਕੋਲ ਅ, ਇਸ ਟਾਈਮ ਪ੍ਰੋਡਕਟ ਅਵੇਲੇਬਲ ਹੈਗਾ, ਉਹ ਹੈਗਾ ਆਪਣੇ ਕੋਲ ਵੀਟਾਮੋਰ ਐਚ। ਵੀਟਾਮੋਰ ਐਚ ਭਾਈ ਆਪਣਾ ਜਿਵੇਂ ਆਪਾਂ ਗੱਲ ਕਰ ਸਕਦੇ ਹਾਂ ਕਿ ਜਿਹੜਾ ਕੋਈ ਪਸ਼ੂ ਆਪਣਾ ਤਾਜ਼ਾ ਸੂਣ ਵਾਲਾ ਹੈਗਾ, ਜਿਹਦੇ ਸੂਣ ਚ ਚਾਲੀ ਪੰਤਾਲੀ ਦਿਨ ਰਹਿੰਦੇ ਆ, ਆਪਾਂ ਨੂੰ ਕਈ ਵਾਰ ਸਹੀ ਸਲਾਹ ਨਹੀਂ ਮਿਲਦੀ। ਸਲਾਹ ਕਿ ਅ, ਚੱਡਾ ਵਧੀਆ ਬਣਾਉਣ ਨੂੰ, ਲੇਵਾ ਵਧੀਆ ਬਣਾਉਣ ਵਾਸਤੇ ਆਪਾਂ ਦਵਾਈ ਖਰੀਦਣਾ ਚਾਹੁੰਦੇ ਆ ਜਾਂ ਆਪਾਂ ਕੋਈ ਵੀ ਚੀਜ਼ ਲੈਣਾ ਚਾਹੁੰਦੇ ਹਾਂ, ਕਈ ਵਾਰ ਆਪਾਂ ਨੂੰ ਚੰਗਾ ਪ੍ਰੋਡਕਟ ਨਹੀਂ ਲੱਭਦਾ। ਸੋ ਅੱਜ ਇੱਕ ਚੰਗਾ ਪ੍ਰੋਡਕਟ ਲੈ ਕੇ ਆਏ ਆ ਵੀਟਾਮੋਰ ਐਚ ਲਿਕੁਇਡ ਦੇ ਨਾਮ ਤੋਂ, ਜੋ ਕਿ ਪਸ਼ੂਆਂ ਦੇ ਅ, ਹਵਾਨਾ ਜਾਂ ਲੇਵਾ ਦਾ ਵਧੀਆ ਬਣਾਊਗਾ ਬਣਾਊਗਾ ਜਿਹੜਾ ਥਣਾ ਦਾ ਆਕਾਰ ਆ, ਕਈ ਵਾਰ ਛੋਟਾ ਵੱਡਾ ਰਹਿ ਜਾਂਦਾ ਵਾ, ਉਹ ਥਣਾ ਦੇ ਆਕਾਰ ਨੂੰ ਵੀ ਛੋ- ਠੀਕ ਕਰੂਗਾ। ਔਰ ਸਭ ਤੋਂ ਵੱਡੀ ਗੱਲ ਆ, ਜਿਹੜਾ ਸੂਣ ਵੇਲੇ ਪਸ਼ੂ ਨੂੰ ਦਿੱਕਤ ਨਹੀਂ ਆਊਗੀ ਵੀਟਾਮੋਰ ਐਚ ਲਿਕੁਇਡ ਪਾਉਣ ਦੇ ਨਾਲ। ਸਭ ਤੋਂ ਵੱਡੀ ਗੱਲ ਆ, ਵੀਟਾਮੋਰ ਐਚ ਲਿਕੁਇਡ ਜਦੋਂ ਆਪਾਂ ਦਿੰਦੇ ਆ, ਜੇ ਕੋਈ ਛੋਟੀ ਕੱਟੀ ਵੱਛੀ ਹੈ ਜਿਹਦੇ ਸਿਹਤ 'ਚ ਵਾਧਾ ਨਹੀਂ ਹੁੰਦਾ, ਉਹਦੇ ਜਿੰਨੇ ਮਹੀਨੇ ਆ ਭਾਈ ਉਹਦੀ ਉਮਰ ਹੈਗੀ ਆ, ਉਹਨੇ ਐਮਐਲ ਮਿਣ ਕੇ ਦੀ ਡੋਜ਼ ਪਾ ਦਿਓ। ਅੱਜ ਉਹਦੀ ਫੋਟੋ ਖਿੱਚ ਲਓ, ਮਹੀਨੇ ਬਾਅਦ ਤੁਸੀਂ ਉਹਦੀ ਫੋਟੋ ਖਿੱਚ ਲਓ, ਉਹਦਾ ਤੁਹਾਨੂੰ ਰਿਜ਼ਲਟ ਪਤਾ ਲੱਗ ਜਾਊਗਾ। ਬਾਕੀ ਸੂਣ ਦੇ ਵੇਲੇ ਪਸ਼ੂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਆਪਣਾ ਵੀਟਾਮੋਰਾ ਜਿਹੜਾ ਪ੍ਰੋਡਕਟ ਹੈਗਾ, ਇੱਕ ਲੀਟਰ, ਅੱਧਾ ਲੀਟਰ ਤੇ ਪਾਈਆ ਦੇ ਵਿੱਚ ਵੀ ਅਵੇਲੇਬਲ ਆ। ਹਰ ਇੱਕ ਮੈਡੀਕਲ ਸਟੋਰ ਤੇ ਵੀ ਅਵੇਲੇਬਲ ਆ। ਇੱਥੇ ਮੇਲੇ ਦੇ ਵਿੱਚ ਆਏ ਕਿਸਾਨ ਵੀਰਾਂ ਨੂੰ ਵੀ ਇਹੀ ਬੇਨਤੀ ਹੈ ਕਿ ਅਗਰ ਮੇਲੇ 'ਚ ਲੈਣਾ ਚਾਹੁੰਦੇ ਆ, ਮੇਲੇ 'ਚ ਅੱਜ ਜਾਇਜ਼ ਰੇਟ ਤੇ ਹੈਗਾ ਆਪਣੇ ਕੋਲੇ। ਬਾਕੀ ਮੈਡੀਕਲ ਸਟੋਰਾਂ ਤੇ ਵੀ ਅਵੇਲੇਬਲ ਹੈਗਾ, ਉੱਥੇ ਵੀ ਤੁਹਾਨੂੰ ਜਾਇਜ਼ ਰੇਟ ਤੇ ਮਿਲੂਗਾ। ਹਾਂਜੀ ਸਰ, ਮੇਲੇ ਦੇ ਵਿੱਚ ਅਸੀਂ ਭਾਈ ਨੌ ਸੌ ਰੁਪਏ ਦਾ ਦੇ ਰਹੇ ਹਾਂ। ਹਾਂਜੀ, ਇੱਕ ਲੀਟਰ ਦੀ। ਉਸ ਦੇ ਨਾਲ ਨਾਲ ਭਾਈ ਆਪਣੇ ਕੋਲ ਇੱਕ ਅ, ਪੇਟ ਦੇ ਮਲੱਪਾਂ ਤੋਂ ਗੋਲੀ ਆਈ ਹੈ, ਬਹੁਤ ਹੀ ਵਧੀਆ, ਕਿਉਂਕਿ ਮਾਰਕੀਟ 'ਚ ਕਈ ਵਾਰ ਆਪਾਂ ਪੇਟ ਦੇ ਮਲੱਪਾਂ ਦੀ ਗੋਲੀ ਲੈਣ ਜਾਂਦੇ ਹਾਂ, ਉਹਦੇ 'ਚ ਵੀ ਆਪਾਂ ਨੂੰ ਨਾ ਕਈ ਵਾਰੀ ਅ, ਚੀਜ਼ ਸਮਝ ਨਹੀਂ ਆਉਂਦੀ, ਕਿਉਂਕਿ ਮਾਰਕੀਟ 'ਚ ਗੋਲੀਆਂ ਬਹੁਤ ਤਰ੍ਹਾਂ ਦੀਆਂ ਆਉਂਦੀਆਂ ਨੇ। ਪੇਟ ਦੇ ਕੀੜਿਆਂ ਦੀ ਗੋਲੀ ਅਲੱਗ ਆਉਂਦੀ ਹੈ, ਲੀਵਰ ਦੇ ਕੀੜਿਆਂ ਦੀ ਗੋਲੀ ਅਲੱਗ ਆਉਂਦੀ ਹੈ, ਚਿਚੜਾਂ ਦੀ ਗੋਲੀ ਅਲੱਗ ਆਉਂਦੀ ਹੈ। ਸੋ ਇੱਕ ਅ, ਵਧੀਆ ਗੋਲੀ ਜਿਹੜੀ ਆਕਸੈਂਡੋ ਟੋਟਲ ਦੇ ਨਾਮ ਤੋਂ ਆਪਣੇ ਕੋਲ ਅਵੇਲੇਬਲ ਹੈ। ਇਹ ਪਹਿਲੀ ਇਹੋ ਜਿਹੀ ਗੋਲੀ ਹੈ ਮੇਰੇ ਵੀਰ ਜੀ, ਕਿਸਾਨ ਭਰਾਵੋ, ਆਪਣੇ ਪਸ਼ੂਆਂ ਵਾਸਤੇ, ਕਿਉਂਕਿ ਜਿਹੜੀ ਪੇਟ ਦੇ ਕੀੜਿਆਂ ਤੇ, ਲੀਵਰ ਦੇ ਕੀੜਿਆਂ ਤੇ, ਚਿਚੜਾਂ ਤੇ, ਤਿੰਨੋਂ ਸਟੇਜਾਂ ਦੇ ਉੱਪਰ ਵਧੀਆ ਕੰਮ ਕਰਦੀ ਹੈ। ਕਿਉਂਕਿ ਆਪਾਂ ਨੂੰ ਇੱਕ ਕੰਪਲੀਟ ਡਿਵਰਮਿੰਗ ਅੱਜ ਮਾਰਕੀਟ ਦੇ ਵਿੱਚ ਅਵੇਲੇਬਲ ਹੈਗੀ ਹੈ, ਚਾਹੇ ਉਹ ਕਿਸੇ ਮੈਡੀਕਲ ਸਟੋਰ ਤੋਂ ਲੈ ਲਓ, ਆਪਣੇ ਨੇੜੇ ਦੇ ਮੈਡੀਕਲ ਸਟੋਰ ਤੋਂ ਲੈ ਲਓ, ਜਾਂ ਆਪਾਂ ਕਿਤੇ ਵੀ ਇੱਥੇ ਆਪਣੇ ਅ, ਮੇਲੇ ਤੋਂ ਲੈਣਾ ਚਾਹੁੰਦੇ ਹਾਂ ਤਾਂ ਮੇਲੇ ਤੋਂ ਵੀ ਲੈ ਸਕਦੇ ਹਾਂ। ਤੋ ਔਰ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਆਪਾਂ ਗੋਲੀ ਦੇਣੀ ਹੁੰਦੀ ਹੈ, ਆਪਾਂ ਨੂੰ ਇਹ ਹੁੰਦਾ ਕਿ ਗੱਭਣ ਪਸ਼ੂ ਨੂੰ ਦੇ ਸਕਦੇ ਹਾਂ ਜਾਂ ਬਿਨਾਂ ਗੱਭਣ ਪਸ਼ੂ ਨੂੰ ਨਹੀਂ ਦੇ ਸਕਦੇ। ਸੋ ਇਹ ਗੋ- ਗੋਲੀ ਕਿਸੇ ਵੀ ਪਸ਼ੂ ਨੂੰ ਦੇ ਸਕਦਾ, ਚਾਹੇ ਉਹ ਗੱਭਣ ਹੈ, ਚਾਹੇ ਉਹ ਬਿਨਾਂ ਗੱਭਣ ਤੋਂ ਹੈ। ਆਕਸੈਂਡੋ ਟੋਟਲ ਗੋਲੀ ਦਾ ਨਾਮ ਤੁਸੀਂ ਯਾਦ ਰੱਖੋ, ਕਿਉਂਕਿ ਮਾਰਕੀਟ 'ਚ ਛੇ ਗ੍ਰਾਮ ਦੇ ਅੰਦਰ ਅਵੇਲੇਬਲ ਹੈ ਭਾਜੀ ਗੋਲੀ। ਪਸ਼ੂ ਤੁਹਾਡਾ ਚਾਰ ਕੁਇੰਟਲ ਦਾ ਤਾਂ ਵੀ ਤੁਸੀਂ ਪੂਰੀ ਗੋਲੀ ਦੇ ਸਕਦੇ ਹੋ, ਪਸ਼ੂ ਤੁਹਾਡਾ ਛੇ ਕੁਇੰਟਲ ਦਾ ਤਾਂ ਵੀ ਤੁਸੀਂ ਪੂਰੀ ਗੋਲੀ। ਧੰਨਵਾਦ ਮੇਰੇ ਵੀਰ। ਹੋਰ ਉਸ ਤੋਂ ਬਾਅਦ ਭਾਈ ਆਪਣੇ ਕੋਲੇ ਅ, ਇੱਕ ਬਹੁਤ ਹੀ ਵਧੀਆ ਪ੍ਰੋਡਕਟ ਆਂਦਾ, ਮੈਂ ਤੁਹਾਨੂੰ ਦਿਖਾਣਾ ਚਾਹਾਂਗਾ, ਅ, ਪਸ਼ੂਆਂ ਦਾ ਬਿੱਕਾਸੁਲ। ਅ, ਕਿਉਂਕਿ ਅ, ਹੁਣ ਜਿਹੜੇ ਆਪਣੇ ਕੋਲੇ ਦੁਧਾਰੂ ਪਸ਼ੂ ਆ, ਜਿਨ੍ਹਾਂ ਦੀ ਕਪੈਸਿਟੀ ਪੰਦਰਾਂ ਕਿਲੋ, ਵੀਹ ਕਿਲੋ ਤੋਂ ਉੱਪਰ ਚਲੀ ਜਾਂਦੀ ਆ।
ਜਦੋਂ ਆਪਾਂ ਪਸ਼ੂ ਦੀ ਚੁਆਈ ਕਰ ਲੈਂਦੇ ਆ, ਕਈ ਵਾਰ ਆਪਾਂ ਨੇ ਨਾ ਮਨ ਨੂੰ ਇੱਕ ਡਾਊਟ, ਮਤਲਬ ਕਿ ਵਹਿਮ ਪੈ ਜਾਂਦਾ, ਪਸ਼ੂ ਲਿੱਸਾ ਲੱਗਦਾ ਵਾ, ਉੱਠਣ ਬੈਠਣ ਲੱਗਿਆ ਉਹਨੂੰ ਤਕਲੀਫ ਆਉਂਦੀ ਆ, ਕਿਸੇ ਬਿਮਾਰੀ ਤੋਂ ਬਾਅਦ ਪਸ਼ੂ ਉੱਠਦਾ ਨਹੀਂ ਹੈਗਾ ਜਾਂ ਪਸ਼ੂ ਕਈ ਵਾਰ ਕਮਜ਼ੋਰ ਲੱਗਦਾ। ਸੋ ਕਿਸੇ ਵੀ ਤਰ੍ਹਾਂ ਦੀ ਪਸ਼ੂ ਦੇ ਅੰਦਰ ਕਮਜ਼ੋਰੀ ਆ ਰਹੀ ਹੈ, ਉਹ ਉੱਠ ਉੱਠਣ ਬੈਠਣ 'ਚ ਤਕਲੀਫ ਕਰ ਰਿਹਾ ਵਾ ਜਾਂ ਉਹਦੀ ਬੋਡੀ ਲਿੱਸੀ ਪੈ ਰਹੀ ਆ, ਸੋ ਇੱਕ ਪਸ਼ੂਆਂ ਦਾ ਬੀਕਾਸੂਲ ਲੈ ਕੇ ਆਏ ਆ ਨਿਊਰੋਬੂਸਟ ਸਿਰਪ ਦੇ ਨਾਮ ਤੋਂ। ਸੋ ਯਾਦ ਕਿਸਾਨ ਭਰਾਵੋ, ਇੱਕੋ ਹੀ ਹੈ ਰਿਕੁਐਸਟ ਕਿ ਇਹਦਾ ਨਾਮ ਯਾਦ ਰੱਖੋ, ਤੁਹਾਨੂੰ ਮਾਰਕੀਟ 'ਚ ਹਰ ਪਾਸਿਓਂ ਮਿਲ ਜੂਗਾ। ਨਿਊਰੋਬੂਸਟ ਸਿਰਪ ਘੋੜੇ ਜਿੰਨੀ ਤਾਕਤ ਇੱਕ ਪਸ਼ੂ ਦੇ ਅੰਦਰ ਪਾ ਦਿੰਦਾ ਵਾ। ਆਪਾਂ ਪਸ਼ੂ ਕੋਈ ਵਧੀਆ ਕੁਆਲਿਟੀ ਵਾਲਾ ਹੈਗਾ ਵਾ, ਵੀਹ ਕਿਲੋ ਤੋਂ ਉੱਪਰ ਕੁਆਲਿਟੀ ਆਉਂਦੀ, ਚੁਆਈ ਕਰਨ ਤੋਂ ਬਾਅਦ ਲਿੱਸਾ ਲੱਗਦਾ ਵਾ ਜਾਂ ਬਿਮਾਰੀ ਤੋਂ ਬਾਅਦ ਕਮਜ਼ੋਰੀ ਆ ਰਹੀ ਹੈ ਜਾਂ ਉਦਾਂ ਉਹਨੂੰ ਉੱਠਣ ਬੈਠਣ 'ਚ ਤਕਲੀਫ ਆ ਰਹੀ ਹੈ ਜਾਂ ਦੁੱਧ ਘਟੀ ਜਾਂਦਾ ਬਾਰ-ਬਾਰ, ਸੋ ਨਿਊਰੋਬੂਸਟ ਸਿਰਪ ਤੁਸੀਂ ਆਪਣਾ ਉੱਥੇ ਤੁਸੀਂ ਉਹਨੂੰ ਦੇ ਸਕਦੇ ਹੋ। ਇਹ ਅੱਧਾ ਲੀਟਰ ਲੀਟਰ 'ਚ ਅਵੇਲੇਬਲ ਹੈ।
ਇਹਦਾ ਪ੍ਰਾਈਸ ਕੀ ਹੈ ਸਰ?
ਇਹਦਾ ਭਾਈ ਇੱਕ ਲੀਟਰ ਦਾ ਪ੍ਰਾਈਸ ਹੈਗਾ ਤਿੰਨ ਸੌ ਵੀਹ ਰੁਪਏ ਭਾਜੀ।
ਓਕੇ।
ਧੰਨਵਾਦ। ਇਹ ਭਾਈ ਆਪਣੇ ਜਿਹੜੇ ਤਿੰਨ ਪ੍ਰੋਡਕਟ ਨੇ ਵਧੀਆ ਅ- ਅੱਜ ਨੂੰ ਮਾਰਕੀਟ ਪ੍ਰੋਡਕਟ ਤਾਂ ਸਾਰੇ ਹੀ ਵਧੀਆ ਨੇ। ਤੁਸੀਂ ਜਿੰਨਾ ਮਤਲਬ ਵੀ ਪ੍ਰੋਡਕਟਾਂ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਤੇ ਆਪਣੀ ਜਿਹੜੀ ਹੈ ਫੇ- ਆਪਣਾ ਐਪ ਵੀ ਹੈਗੀ ਆ ਫੇਸਬੁੱਕ ਦੇ ਉੱਪਰ, ਪਰੋਵੈਲਿਸ ਇੰਡੀਆ ਹੈਲਥ ਕੇਅਰ ਦੇ ਨਾਮ ਤੋਂ ਅਕਾਊਂਟ ਵੀ ਬਣਿਆ ਹੋਇਆ ਵਾ, ਤੁਸੀਂ ਉੱਥੇ ਵੀ ਵਿਜ਼ਿਟ ਕਰ ਸਕਦੇ ਹੋ। ਬਾਕੀ ਆਪਣੇ ਹਰ ਇੱਕ ਏਰੀਆ ਦੇ ਅੰਦਰ ਲੜਕੇ ਵੀ ਹੈਗੇ ਆ ਤੇ ਉੱਥੇ ਵੀ ਆਪਣਾ ਆਪਣੀ ਵਿਜ਼ਿਟ ਕਰ ਸਕਦੇ ਹੋ।
ਤੇ ਆਪਣਾ ਕੰਟੈਕਟ
ਸਰ, ਜਿਹੜਾ ਕੰਪਨੀ ਦਾ ਕੰਟੈਕਟ ਅਠੱਤਰ ਤਿੰਨ ਸੌ ਛਿਹੱਤਰ ਜ਼ੀਰੋ ਜ਼ੀਰੋ ਇੱਕ ਇੱਕ ਦੋ। ਮੈਂ ਦੁਬਾਰਾ ਰਿਪੀਟ ਕਰਦਾ, ਕਿਸਾਨ ਭਰਾਵਾਂ ਵਾਸਤੇ ਇੱਕ ਹੈਲਪਲਾਈਨ ਨੰਬਰ ਕੰਪਨੀ ਵੱਲੋਂ ਜਾਰੀ ਕੀਤਾ ਗਿਆ ਵਾ, ਅਠੱਤਰ ਤਿੰਨ ਸੌ ਛਿਹੱਤਰ ਜ਼ੀਰੋ ਜ਼ੀਰੋ ਇੱਕ ਇੱਕ ਦੋ। ਤੋ ਤੁਸੀਂ ਇਸ ਨੰਬਰ ਤੇ ਵੀ ਫੋਨ ਕਰ ਸਕਦੇ ਹੋ। ਤੁਹਾਨੂੰ ਨੇੜੇ ਦਾ ਕੋਈ ਵੀ ਜਿਹੜਾ ਕੰਪਨੀ ਦਾ ਨੁਮਾਇੰਦਾ ਵਾ, ਉਹ ਕੰਪਨੀ ਤੁਹਾਨੂੰ ਪ੍ਰੋਵਾਈਡ ਕਰਾ ਕੇ ਤੁਹਾਡੇ ਘਰ ਤੱਕ ਨੁਮਾਇੰਦੇ ਨੂੰ ਪਹੁੰਚਾ ਪਹੁੰਚ ਕਰ ਦੂਗੀ। ਤੁਸੀਂ ਕੋਈ ਵੀ ਦਵਾਈ ਆ ਆਪਣਾ ਪ- ਉਹਦੀ ਸਲਾਹ ਲੈ ਸਕਦੇ ਹੋ। ਧੰਨਵਾਦ ਵੀਰ ਜੀ।
ਸਰ, ਇੱਕ ਕੈਰੀ ਬੈਗ।